ਅਸੀਂ ਲਾਵਾਂ ਦਾ ਪਾਠ ਕਹਿੰਦੇ ਹਾਂ ਵੈਸੇ ਇਸ ਦੇ ਉੱਤੇ ਹੈਡਿੰਗ ਲਾਵਾਂ ਨਹੀਂ ਹੈ ਹੈਡਿੰਗ ਤੇ ਨਹੀਂ ਹੈ ਸੋਹੀ ਮੱਲਾ ਚੌਥਾ ਅਨਵਾਂ ਲਾਵਾਂ ਨਹੀਂ ਹੈ ਦੂਸਰਾ ਇਹ ਚਾਰ ਪੜਾਅ ਅਧਿਆਤਮਿਕ ਮੰਡਲ ਦੇ ਨੇ ਵਿਆਹ ਦੇ ਚ ਪੰਥਕ ਫੈਸਲੇ ਮੁਤਾਬਕ ਅਸੀਂ ਇਹ ਚਾਰ ਲਾਵਾਂ ਦਾ ਪਾਠ ਕਰਦੇ ਹਾਂ ਆਤਮਾ ਤੇ ਪਰਮਾਤਮਾ ਦੇ ਮਿਲਨ ਦਾ ਇਹਨਾਂ ਚਾਰ ਪੜਾਵਾਂ ਦੇ ਵਿੱਚ ਜ਼ਿਕਰ ਹੈ ਜਿਸ ਨੂੰ ਅਸੀਂ ਸਮਾਜਿਕ ਤੌਰ ਤੇ ਪੰਥਕ ਫੈਸਲੇ ਦੇ ਮੁਤਾਬਕ ਇਸਤਰੀ ਤੇ ਪੁਰਸ਼ ਦੇ ਮੇਲ ਦੇ ਵਿੱਚ ਇਹਨਾਂ ਲਾਵਾਂ ਦਾ ਪਾਠ ਕਰਦੇ ਹਾਂ ਇਹਨਾਂ ਨੂੰ ਉਸ ਆਨੰਦ ਕਾਰਜ ਦੇ ਚ شمار ਕਰਦੇ ਹਾਂ ਪੰਥਕ ਫੈਸਲੇ ਮੁਤਾਬਕ। ਧਨ ਗੁਰੂ ਰਾਮਦਾਸ ਜੀ ਮਹਾਰਾਜ ਇਸ ਦੇ ਚ ਦੱਸਦੇ ਨੇ। ਮਨੁੱਖ ਧਰਮ ਦੇ ਮਾਰਗ ਤੇ ਕਿਹੜੇ ਪੜਾਉ ਤੇ। ਸਰੀਰ ਨੂੰ ਵੇਖ ਕੇ ਪਤਾ ਚਲ ਜਾਂਦਾ ਹੈ ਇਹ ਅਜੇ ਪਹਿਲੇ ਪੜਾਉ ਤੇ ਬੱਚਾ। ਇਹ ਦੂਜੇ ਪੜਾਉ ਤੇ ਪਹੁੰਚ ਗਿਆ ਜਵਾਨ ਹੈ। ਇਹ ਤੇ ਤੀਜੇ ਪੜਾਅ ਤੇ ਪਹੁੰਚ ਗਏ ਬਿਲਕੁਲ ਬੁੱਢਾ ਹੋ ਗਏ ਬਿਰਧ ਹੋ ਗਏ ਸਰੀਰ ਅੱਖਾਂ ਨਾਲ ਦੇਖ ਕੇ ਤੇ ਸਰੀਰ ਦੇ ਪੜਾਅ ਬਾਰੇ ਅਸੀਂ ਦੱਸ ਦਿੰਦੇ ਹਾਂ ਇਸ ਮਨੁੱਖ ਦਾ ਧਿਆਨ ਧਰਮ ਦੇ ਮਾਰਗ ਤੇ ਕਿਹੜੇ ਪੜਾਅ ਤੇ ਹੈ ਕਿਸ ਤਰ੍ਹਾਂ ਦੱਸ ਹੋ ਗਏ ਸਿਰਫ ਮਨੁੱਖ ਆਪਣੇ ਬਾਰੇ ਜਾਣ ਸਕਦਾ ਹੈ ਕਿ ਮੇਰਾ ਧਿਆਨ ਕਿਹੜੇ ਪੜਾਉ ਤੇ ਧਿਆਨ ਚਲਿਆ ਵੀ ਹੈ ਕਿ ਨਹੀਂ ਇਹ ਵੀ ਦੇਖ ਸਕਦਾ ਹੈ ਔਰ ਇਹਨੂੰ ਦੇਖਣ ਵਾਸਤੇ ਵੀ ਥੋੜੀ ਗਹਿਰਾਈ ਚਾਹੀਦੀ ਥੋੜੀ ਗਹਿਰਾਈ ਚਾਹੀਦੀ ਦੂਸਰਾ ਨੁਕਤਾ ਮੈਂ ਅਰਜ਼ ਕਰਾਂ ਜਿਵੇਂ ਜਿਵੇਂ ਧਿਆਨ ਗਹਿਰਾ ਹੁੰਦਾ ਹੈ ਵੈਸੇ ਵੈਸੇ ਗਿਆਨ ਉੱਚਾ ਉੱਠਦਾ ਹੈ ਧਿਆਨ ਦੀ ਗਹਿਰਾਈ ਗਿਆਨ ਦੇ ਉੱਚਾ ਨੂੰ ਜਨਮ ਦਿੰਦੀ ਹੈ ਬਹੁਤ ਵੱਡਾ ਉਥੇ ਗਿਆਨ ਹੋਵੇਗਾ ਜਿੱਥੇ ਧਿਆਨ ਗਹਿਰਾ ਹੋਵੇਗਾ ਧਿਆਨ ਦੀ ਗਹਿਰਾਈ ਨੂੰ ਕਿਸ ਤਰ੍ਹਾਂ ਨਾ ਪਾਾਂਗੇ ਗਿਆਨ ਤੋਂ ਨਾ ਪਾਾਂਗੇ ਉਂਝ ਨਹੀਂ ਆਮ ਤਰਕ ਬੁੱਧੀ ਰੱਖਣ ਵਾਲਾ ਕਹਿ ਸਕਦਾ ਹੈ ਕੋਈ ਅਰਥ ਹੋ ਸਕਦੇ ਨੇ ਇਤਨੇ ਸਾਰੇ ਨਹੀਂ ਹੋ ਸਕਦੇ ਇਤਨੇ ਸਾਰੇ ਹੀ ਹੋ ਸਕਦੇ ਨੇ ਸਾਰੇ ਹੀ ਹੋ ਸਕਦੇ ਨੇ ਕੋਈ ਪਹਿਲੇ ਪੜਾਅ ਤੱਕ ਆਪਣੇ ਧਿਆਨ ਨੂੰ ਲੈ ਗਿਆ ਹੈ ਤੋ ਉਹਦਾ ਗਿਆਨ ਵੀ ਪਹਿਲੇ ਹੀ ਪੜਾਅ ਉਦਾ ਹੋਵੇਗਾ ਕਿਸੇ ਦਾ ਧਿਆਨ ਦੂਜੇ ਪੜਾਅ ਤੇ ਚਲਾ ਗਿਆ ਉਹਦਾ ਗਿਆਨ ਦੂਜੇ ਪੜਾਅ ਦੀਆਂ ਗੱਲਾਂ ਕਰੇਗਾ ਕਿਸੇ ਦਾ ਧਿਆਨ ਤੀਸਰੇ ਪੜਾਅ ਤੇ ਚਲਾ ਗਿਆ ਉਹਦਾ ਗਿਆਨ ਤੇ ਬਰੰਦਿਆਂ ਨੂੰ ਛੂਵੇਗਾ ਪਰ ਜਿਹਦਾ ਧਿਆਨ ਚੌਥੇ ਪੜਾਅ ਆਪਣੇ ਘਰ ਪਹੁੰਚ ਗਿਆ ਉਹਦੇ ਗਿਆਨ ਵਿੱਚ ਸਾਖਸ਼ਾਤ ਭਗਵਾਨ ਝਲਕੇਗਾ ਪ੍ਰਗਟ ਹੋਵੇਗਾ ਇਹ ਵੀ ਮੈਂ ਅਰਜ਼ ਕਰਾਂ ਔਰ ਇਹ ਇਤਨਾ ਸੂਖਸ਼ਮ ਮਜ਼ਮੂਨ ਹੈ ਜਿਹਨੂੰ ਸਮਝਣ ਵਾਸਤੇ ਵੀ ਇਹ ਰਸਤਾ ਇਹ ਮਾਰਗ ਇਸ ਨੂੰ ਸਮਝਣ ਵਾਸਤੇ ਵੀ ਥੋੜੀ ਤੇ ਇਕਾਗਰਤਾ ਚਾਹੀਦੀ ਹੈ ਧਾਰਮਿਕ ਜਗਤ ਦੇ ਵਿੱਚ ਇੱਕ ਹੋਰ ਵੀ ਐਨ ਗੈਲੀ ਦੇਖੀ ਗਈ ਹੈ ਜਿਵੇਂ ਸੰਗੀਤ ਦੇ ਸੰਬੰਧ ਵਿੱਚ ਕਿਸੇ ਰਾਗ ਦੇ ਸੰਬੰਧ ਵਿੱਚ ਉਹ ਹੀ ਮਨੁੱਖ رائے ਦੇ ਸਕਦਾ ਹੈ ਜੋ ਰਾਗ ਦੇ ਸੰਬੰਧ ਵਿੱਚ ਜਾਣਦਾ ਹੈ ਸੰਗੀਤ ਦੇ ਸੰਬੰਧ ਵਿੱਚ ਜਾਣਕਾਰੀ ਰੱਖਦਾ ਹੈ ਉਹ ਕਹਿ ਸਕਦਾ ਹੈ ਜੋ ਰਾਗ ਤੋਂ ਗਾਇਨ ਕਰ ਰਿਹਾ ਸੀ ਇਹਦੇ ਵਿੱਚ ਇਹ ਸੁਰ ਨਹੀਂ ਲੱਗਦੀ ਜਿਦੋਂ ਲਈ ਹੈ ਉਹ ਨੂੰ ਸਮਝੇ ਉਹ ਕਹਿ ਸਕਦਾ ਹੈ ਔਰ ਉਹ ਇਹ ਵੀ رائے ਦੇ ਸਕਦਾ ਹੈ ਰਾਗ ਤੇ ਤੋਂ ਸ਼ੁੱਧ ਗਾਇਆ ਹੈ ਬੜਾ ਸੋਹਣਾ ਗਾਇਆ ਹੈ ਬਾ ਕਮਾਲ ਢੰਗ ਨਾਲ ਲਗਾਇਆ ਹੈ ਪਰ ਇਹ ਰਾਗ ਸਮੇ ਦਾ ਰਾਗ ਨਹੀਂ ਸੀ ਵਕਤ ਦਾ ਰਾਗ ਨਹੀਂ ਸੀ ਇਸ ਤਰ੍ਹਾਂ ਦੀ رائے ਕੌਣ ਦੇ ਸਕਦਾ ਹੈ ਜੋ ਰਾਗ ਦੇ ਸੰਬੰਧ ਵਿੱਚ ਜਾਣਦਾ ਹੈ ਜਾਣਦਾ ਹੈ ਇਸ ਵਾਸਤੇ ਅਸੀਂ ਕੁਝ ਵੀ ਕੰਮ ਕਰਾਣਾ ਚਾਹੁੰਦੇ ਹਾਂ ਉਸ ਕੰਮ ਦਾ ਜਿਹੜਾ ਗੈ ਨਹੀਂ ਹੈ ਉਸੇ ਕੋਲ ਕਰਾਉਂਦੇ ਆ ਜਿਵੇਂ ਮੋਟਰ ਖਰਾਬ ਹੋ ਗਈਏ ਕਾਰ ਤੇ ਅਸੀਂ ਕੋਈ ਡੈਂਟਿਸਟ ਕੋਲ ਥੋੜੀ ਲੈ ਜਾਂਦੇ ਆ ਵੀ ਜਰਾ ਸਾਡੀ ਕਾਰ ਠੀਕ ਕਰ ਦੇ ਮੋਟਰ ਮੈਕੈਨਿਕ ਕੋਲ ਲੈ ਜਾਂਦੇ ਆ ਤੇ ਆਪਣਾ ਦੰਦ ਕਿਧਰੇ ਖਰਾਬ ਹੋਵੇ ਤੇ ਦੁੱਖਦਾ ਹੋਵੇ ਤਾਂ ਫਿਰ ਮੋਟਰ ਗਰ ਮੈਕੈਨਿਕ ਕੋਲ ਥੋੜੀ ਜਾਂਦੇ ਆ ਦੇਖ ਮੇਰਾ ਦੰਦ ਜਰਾ ਠੀਕ ਕਰ ਜਿਸਾਂ ਤੋੜੇ ਨਾਲ ਉਹ ਗੱਡੀ ਠੀਕ ਕਰਦਾ ਹੋਵੇ ਉਸੇ ਨਾਲ ਸਾਰੇ ਦੰਦ ਤੋੜ ਕੇ ਰੱਖ ਦੇ ਦੰਦ ਖਰਾਬ ਹੈ ਡੈਂਟਿਸ ਘੁੱਲ ਜਾਂਦੇ ਆ ਮੋਟਰ ਖਰਾਬ ਹੈ ਮੋਟਰ ਮਕੈਨਿਕ ਘੁੱਲ ਜਾਂਦੇ ਆ ਕੋਈ ਮੋਟਰ ਮਕੈਨਿਕ ਡੈਂਟਿਸ ਨੂੰ ਸਲਾਹ مشورہ ਨਹੀਂ ਦਿੰਦਾ ਤੇ ਕੋਈ ਡੈਂਟਿਸ ਵੀ ਮੋਟਰ ਮਕੈਨਿਕ ਨੂੰ ਸਲਾਹ ਨਾ ਦੇ ਸਕਦਾ ਨਾ ਦਿੰਦਾ ਵੀ ਤੂੰ ਇੰਜ ਠੀਕ ਕਰ ਉਹ ਜਾਣਦਾ ਹੀ ਨਹੀਂ ਧਰਮ ਦੇ ਸੰਬੰਧ ਵਿੱਚ ਮੈਂ ਉਹ ਦੇਖਿਆ ਜੁਣਾ ਖਣਾ ਸਲਾਹ مشورہ ਦਿੰਦਾ ਜਿਹਨੂੰ ਧਰਮ ਦੇ ਸੰਬੰਧ ਵਿੱਚ ਕੱਖ ਵੀ ਨਹੀਂ ਪਤਾ ਅੱਜ ਤੱਕ ਮੈਂ ਇਹ ਦੇਖਿਆ ਆਪਣੀ ਉਹ رائے ਦਿੰਦੇ ਨੇ ਬੜੇ ਜ਼ੋਰ ਨਾਲ ਦਿੰਦੇ ਨੇ ਜਦਕਿ ਧਰਮ ਦੇ ਪ੍ਰਤਮ ਸਮਝ ਕੋਈ ਨਹੀਂ ਧਿਆਨ ਦਾ ਚੱਲਣਾ ਤੇ ਹੋਰ ਗੱਲ ਅਜੇ ਉਸ ਰਸਤੇ ਦੀ ਸਮਝ ਵੀ ਕੋਈ ਨਹੀਂ ਅਜੇ ਤੇ ਇਤਨਾ ਵੀ ਨਹੀਂ ਪਤਾ ਕਿ ਧਰਮ ਧਿਆਨ ਸਾਧਨਾ ਹੈ ਭਾਵ ਧਰਮ ਮਨ ਦੀ ਸਾਧਨਾ ਹੈ ਮਮਾ ਮਨ ਸਿਉ ਕਾਜ ਹੈ ਮਨ ਸਾਦੇ ਸਿਦ ਹੋਏ ਮਨ へ ਮਨ ਸਿਉ ਕਹੇ ਕਬੀਰ ਮਨ ਸਾ ਮਿਲਿਆ ਨਾ ਕੋਇ ਇਸ ਵਾਸਤੇ ਜ਼ਿੰਦਗੀ ਦੇ ਕਿਸੇ ਸ਼ੋਬੇ ਦੇ ਗਿਆਨ ਦੇ ਚ ਇਤਨਾ ਕਲੇਸ਼ ਨਹੀਂ ਜਿੰਨਾ ਧਰਮ ਦੇ ਸੰਬੰਧ ਦੇ ਚ ਕਲੇਸ਼ ਬੜਾ ਭਾਰੀ ਕਲੇਸ਼ ਜੈਸੇ ਇਸਲਾਮ ਨੂੰ ਲੈ ਲੋ ਸ਼ੀਆ ਸੁਨੇ ਹਰ ਸਾਲ ਲੜ ਪੈਂਦੇ ਨੇ। ਤੋ ਹੈ ਕਿ ਕੁਝ ਵਿਚਾਰਾਂ ਦਾ ਹੀ ਮਤਭੇਦ ਹੈ। ਔਰ ਇਹ ਮਤਭੇਦ ਦੱਸਦਾ ਪਿਆ ਧਿਆਨ ਨਹੀਂ ਚਲਿਆ। ਕਿਉਂ ਧਿਆਨ ਦੇ ਚਲਦਿਆਂ ਮਤਭੇਦ ਮਿਟਦੇ ਨੇ। ਧਿਆਨ ਦੇ ਚਲਦੇ ਹਨ। ਮਨੁੱਖ ਨੂੰ ਧਿਆਨ ਨਹੀਂ ਦੇ ਦੇ ਉੱਪਰ। ਸ਼ਰਧਾ ਆਉਂਦੀ ਹੈ। ਅਗਿਆਨੇ ਦੇ ਉੱਤੇ ਦਇਆ ਆਉਂਦੀ ਹੈ। ਉਹ ਝਗੜਦਾ ਨਹੀਂ। ਇਕ ਨੂੰ ਵੇਖ ਕੇ ਉਹਦੇ ਅੰਦਰ ਸ਼ਰਧਾ ਪੈਦਾ ਹੋ ਜਾਂਦੀ ਏ ਬੀਤੇ ਗਿਆਨੀ ਹੈ ਤੇ ਧਰਮ ਦੇ ਸੰਬੰਧ ਵਿੱਚ ਅੱਗੇ ਹੈ ਇੱਕ ਅਗਿਆਨੀ ਹੈ ਉਹਨੂੰ ਵੇਖ ਕੇ ਉਹਨੂੰ ਤਰਸ ਆਉਂਦਾ ਹੈ ਦਇਆ ਆਉਂਦੀ ਏ ਵਿਚਾਰਾ ਨਾ ਸਮਝੇ ਇਹਦਾ ਧਿਆਨ ਨਹੀਂ ਚਲੇਗਾ ਇਹ ਧਾਰਮਿਕ ਮਨੁੱਖ ਤੇ ਪਹਿਚਾਣ ਹੈ ਸਿਆਣੇ ਦੇ ਉੱਤੇ ਉਸ ਦੀ ਸ਼ਰਧਾ ਆ ਜਾਂਦੀ ਏ ਮੂਰਖ ਦੇ ਉੱਤੇ ਉਸ ਦੀ ਦਇਆ ਆ ਜਾਂਦੀ ਸੰਤੋਖੀ ਦੇ ਉੱਤੇ ਉਹਦੀ ਸ਼ਰਧਾ ਆ ਜਾਂਦੀ ਏ ਲੋਬੀ ਦੇ ਉੱਤੇ ਉਹ ਦਇਆ ਕਰਨ ਲੱਗ ਪੈਂਦਾ ਸਦਾਚਾਰੀ ਦੇ ਉੱਤੇ ਉਸ ਦੀ ਸ਼ਰਦਾ ਆ ਜਾਂਦੀ ਹੈ ਦੁਰਾਚਾਰੀ ਤੇ ਉਹ ਦਇਆ ਕਰਦਾ ਹੈ ਮਹਾਨ ਦਾਨੀ ਦੇ ਉੱਤੇ ਉਸ ਦੀ ਸ਼ਰਦਾ ਆ ਜਾਂਦੀ ਹੈ ਬੇਈਮਾਨ ਠੱਗ ਚੋਰ ਦੇਤੇ ਦਇਆ ਆ ਜਾਂਦੀ ਹੈ